ਸਾਡੇ ਪੰਦਰਾਂ ਵੀਹ ਡੰਗਰ ਆ ਤੇ ਕੁੱਕੜ ਜਿਹੜੇ ਹੈਗੇ ਉਹ ਪੰਜ ਸੱਤ ਹੈਗੇ।
ਹੂੰ ਕੋਈ ਅੱਛਾ, ਤੇ ਕੋਈ ਆਪਣੇ ਪਸ਼ੂ
ਉਹ ਮਰੇ ਪਏ। ਉਹਨੇ ਖਾਧੀ, ਇਹਨੇ ਛੱਟਾ ਹੀ ਦੇਤਾ ਨਾ, ਪਸ਼ੂ ਬਚ ਗਏ। ਆ ਇਹਨੇ ਪਹਿਲਾਂ ਘਰੁਕੇ ਨਾ ਆ ਵੇਖੋ, ਆ ਮਾਰੀ ਛੇਰ ਤਾਂ ਨਿੱਕੇ ਨਿੱਕੇ ਕਰਦਾ ਆ, ਬੂਹਾ ਢਾਇਆ ਜੇ, ਆ ਵੇਖ ਲਓ।
ਹੂੰ
ਇਹ ਕਰਕੇ ਤੇ ਹੁਣ ਇਹਨੇ ਕੁੱਕੜਾਂ ਨੂੰ ਦਵਾਈ ਮੰਨ ਵੀ ਗਿਆ ਵਾ ਵੀ ਠੀਕ ਪਾਈ ਆ।
ਹੂੰ
ਲੱਗਦੇ ਭਾਜੀ ਪਹਿਲੇ ਦਿਨ।
ਹਾਂ, ਤੇ ਦਵਾਈ ਜਿਹੜੀ ਪਾਈ ਤੁਹਾਂ ਪਾਈ ਆ?
ਅਸੀਂ ਪੱਠਿਆਂ 'ਚ ਪਾਏ।
ਹਾਂ, ਇਹਨਾਂ ਨੇ ਦੱਸਿਆ ਤੁਹਾਂ?
ਹਾਂ, ਦੱਸਿਆ ਨਾ।
ਹਾਂ,
ਇਹਨਾਂ ਜਾਣ ਕੇ ਛੱਡੇ।
ਨਹੀਂ, ਆਪਣੇ ਪੱਠੇ 'ਚ ਪਾਈ ਕਿ ਉਹਨਾਂ ਦੇ 'ਚ ਪਾਈ? ਉਹਨਾਂ ਦੇ ਉਹਨਾਂ ਦੀ ਕੰਧਾਂ ਦੇ ਵਿੱਚ, ਉਹਨਾਂ ਦੇ ਉਰਲੇ ਬੰਨੇ ਹਵੇਲੀ 'ਚ ਵੀ ਕਹਿੰਦੇ ਸਾਡੀ 'ਚ ਵੀ ਆਈ ਆ ਨਾ।
ਅਸੀਂ ਆਪਣੇ ਪੱਠੇ ਹਵੇਲੀ 'ਚ ਪਾਏ। ਨਹੀਂ, ਹਵੇਲੀ 'ਚ ਪਾਈ ਆਪਣੇ।
ਹਾਂ,
ਅਸੀਂ ਪੱਠਿਆਂ 'ਚ ਆਪਣੇ ਉਹਨਾਂ 'ਚ ਪਾਈ, ਸਾਨੂੰ ਕੀ ਲੋੜ ਪਾਉਣ ਦੀ।
ਹਾਂਜੀ
ਸਾਨੂੰ ਕੀ ਲੋੜ ਉਹਨਾਂ ਦੇ ਕੰਧਾਂ ਲਾਗੇ ਪਾਉਣ ਦੀ।
ਹਾਂਜੀ, ਕਸ਼ਮੀਰ ਸਿੰਘ ਹੈਗਾ ਜੀ ਉਹਨਾਂ ਦਾ ਗੁਆਂਢੀ, ਉਹਨੇ ਪਾਈ ਆ ਤੇ ਦੋ ਮੁਰਗੇ ਮੁਰਗੀਆਂ ਮਰ ਗਈਆਂ ਉਹਨਾਂ ਦੀਆਂ।
ਹਾਂਜੀ।
ਉਹ ਤਸਦੀਕ ਕਰ ਰਹੇ ਹਾਂ, ਤਸਦੀਕ ਕਰਕੇ ਜੈਸੀ ਕਾਰਵਾਈ ਹੋਏਗੀ ਅਮਲ ਵਿੱਚ ਲਿਆਂਦੀ ਜਾਏਗੀ।